ਮੈਂ ਅਮਰੀਕ ਸਿੰਘ, ਜੰਗਲਾਤ ਵਰਕਰ ਯੂਨੀਅਨ ਪੰਜਾਬ ਦਾ ਸੂਬਾ ਪ੍ਰਧਾਨ ਜੀ। ਇਹ ਜਿਹੜੇ ਧਰਨੇ ਲੱਗ ਰਹੇ ਪੂਰੇ ਪੰਜਾਬ ਦੇ ਅੰਦਰ, ਇਸ ਕਰਕੇ ਲੱਗ ਰਹੇ ਆ ਤੇ ਪਿਛਲੇ ਸਮੇਂ ਦੇ ਵਿੱਚ, ਪਿਛਲੇ ਲਗਭਗ ਮਹੀਨੇ ਦੇ ਵਿੱਚ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਹੈਗਾ, ਇੱਕ ਪਾਲਿਸੀ ਬਣਾਈ ਦੀ 23 ਦੇ ਵਿੱਚ, ਜਿਨ੍ਹਾਂ ਦੇ 10 ਸਾਲ ਪੂਰੇ ਹੋ ਗਏ ਉਹਨਾਂ ਦੇ ਮੈਡੀਕਲ ਤੇ ਪੁਲਿਸ ਇਨਕੁਆਰੀ ਮਤਲਬ ਕਰਵਾ ਕੇ ਉਹਨਾਂ ਨੂੰ ਪੱਕੇ ਕੀਤਾ ਜਾਵੇ। ਪਰ ਦੁੱਖ ਇਸ ਗੱਲ ਦਾ, ਉਹਨਾਂ ਦੀ ਡਾਕਟਰੀ ਵੀ ਹੋ ਗਈ, ਪੁਲਿਸ ਇਨਕੁਆਰੀ ਵੀ ਹੋ ਗਈ, ਮਤਲਬ ਇਹ ਵਣਮੰਡਲ ਅਫਸਰ ਜਾਂ ਪੰਜਾਬ ਸਰਕਾਰ ਹਜੇ ਤੱਕ ਉਹਨਾਂ ਨੂੰ ਜਿਹੜੇ ਪੱਕੇ ਕਰਨ ਦੇ ਕੋਈ ਆਰਡਰ ਨਹੀਂ ਦਿੱਤੇ। ਸਾਡੀ ਬੇਨਤੀ ਆ ਸਰਕਾਰ ਨੂੰ ਤੇ ਇਹ ਤੁਰੰਤ ਜਲਦੀ ਤੋਂ ਜਲਦੀ ਜਿਹੜੇ ਆ ਬੰਦਿਆਂ ਨੂੰ ਆਰਡਰ ਦਿੱਤੇ ਜਾਣ।
ਪ੍ਰਦਰਸ਼ਨ ਹੋ ਰਿਹਾ ਜੀ। ਅਸੀਂ ਬਾਰ-ਬਾਰ ਮੰਡਲ ਅਫਸਰ ਰਾਹੀਂ ਤੇ ਉੱਚ ਅਧਿਕਾਰੀਆਂ ਨਾਲ ਮੀਟਿੰਗਾਂ ਕਰ ਚੁੱਕੇ ਹਾਂ। ਜਿਨ੍ਹਾਂ ਬੰਦਿਆਂ ਦੇ, ਜਿਹੜਾ ਵਰਕਰਾਂ ਦੇ ਜਿਹੜੇ ਹੈਗੇ ਸਰਕਾਰ ਦੀ ਪਾਲਿਸੀ ਦੇ ਹਿਸਾਬ ਦੇ ਨਾਲ ਆਰਡਰ ਹੋਏ ਹੈ, ਜਾਂ ਜਿਹੜੇ 96 ਤੋਂ 6 ਤੱਕ ਜਿਹਨਾਂ ਨੇ 10 ਸਾਲ ਪੂਰੇ ਕਰ ਲਏ, ਉਹਨਾਂ ਦੇ ਜਿਹੜੇ ਹੈਗੇ ਸਰਕਾਰ ਵੱਲੋਂ ਜਿਹੜੇ ਆਰਡਰ ਹੈ ਇਹਨਾਂ ਨੂੰ ਆ ਚੁੱਕੇ ਆ। ਅਸੀਂ ਜਿਹੜੀਆਂ ਵੈਰੀਫਿਕੇਸ਼ਨਾਂ, ਪੁਲਿਸ ਵੈਰੀਫਿਕੇਸ਼ਨਾਂ ਤੇ ਮੈਡੀਕਲ ਲੈਟਰ ਦੇ ਚੁੱਕੇ ਹਾਂ ਔਰ ਜਿਹੜੇ ਆਪਣੇ ਸਰਟੀਫਿਕੇਟ ਹੈਗੇ ਉਹ ਸਾਰੇ ਪ੍ਰੂਫ ਇਹਨਾਂ ਨੂੰ, ਅਧਿਕਾਰੀਆਂ ਨੂੰ, ਮੰਡਲ ਅਫਸਰ ਜੀ ਨੂੰ ਦੇ ਚੁੱਕੇ ਹਾਂ। ਅਜੇ ਤੱਕ ਕਿਸੇ ਵੀ ਵਰਕਰ ਨੂੰ ਜਿਹੜੇ ਹੈਗੇ ਹੈ ਜੁਆਇਨਿੰਗ ਜਿਹੜੇ ਲੈਟਰ ਨਹੀਂ ਦਿੱਤੇ ਗਏ ਔਰ ਵਾਰ-ਵਾਰ ਜਿਹੜਾ ਹੈਗਾ ਇਹ ਟਾਲ ਮਟੋਲ ਦੀ ਨੀਤੀ ਜਿਹੜੀ ਹੈ ਇਹ ਕਰੀ ਜਾਂਦੀ ਹੈ। ਅਸੀਂ ਸਰਕਾਰ ਕੋਲੋਂ ਮੰਗ ਕਰਨੀ ਚਾਹੁੰਦੇ ਹਾਂ ਭਈ ਇਹਨਾਂ ਜਿਹੜੇ ਵਰਕਰ ਹੈਗੇ ਹੈ, ਜਿਨ੍ਹਾਂ ਦੇ ਮੈਡੀਕਲ ਜਾਂ ਪੁਲਿਸ ਵੈਰੀਫਿਕੇਸ਼ਨ ਹੋ ਗਈ ਹੈ ਪ੍ਰੋਪਰ, ਉਹਨਾਂ ਨੂੰ ਮੰਡਲ ਅਫਸਰ ਵੱਲੋਂ ਜਿਹੜੇ ਹੈਗੇ ਹੈ ਉਹ ਮੈਡੀਕਲ ਜਿਹੜੇ ਜੁਆਇਨਿੰਗ ਲੈਟਰ ਦਿੱਤੇ ਜਾਣ। ਇਹ ਸਰਕਾਰ ਕੋਲੋਂ ਅਸੀਂ ਮੰਗ ਕਰਨੀ ਚਾਹੁੰਦੇ ਹਾਂ। ਅਦਰਵਾਈਜ਼ ਫਿਰ ਵੀ ਜੇ ਨਹੀਂ ਮੰਨਦਾ ਇਹ, ਅਸੀਂ ਇਸੇ ਵਿਸ਼ੇ ਦੇ ਵਿੱਚ ਅਸੀਂ ਜਿਹੜੀ ਹੈ 26 ਤਰੀਕ ਨੂੰ ਜਿਹੜੀ ਹੈਗੀ ਹੈ ਵਣ ਮੰਤਰੀ ਜਿਹੜਾ ਹੈ ਲਾਲ ਚੰਦ ਕਟਾਰੂ ਚੱਕ ਜੀ ਹੈ, ਉਹਦੇ ਹਲਕੇ ਦੇ ਵਿੱਚ ਅਸੀਂ ਰੋਸ ਵਜੋਂ ਅਸੀਂ ਪ੍ਰਦਰਸ਼ਨ ਕਰ ਰਹੇ ਹਾਂ। ਅਸੀਂ ਫਿਰ ਵੀ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਇਹ ਜਿਹੜੀਆਂ ਵਰਕਰਾਂ ਦੀਆਂ ਮੰਗਾਂ ਵੱਲ ਧਿਆਨ ਦਿੱਤਾ ਜਾਵੇ ਔਰ ਜਿੰਨਾ ਵੀ ਹੈਗਾ ਇਹਨਾਂ ਵਰਕਰਾਂ ਦੇ ਜਿਹੜੇ ਜੁਆਇਨਿੰਗ ਲੈਟਰ ਹੈ ਜਲਦੀ ਤੋਂ ਜਲਦੀ ਦਿੱਤੇ ਜਾਣ। ਧੰਨਵਾਦ।
ਜੀ, ਕੁਛ ਸਾਡੇ ਕੋਲੇ ਨਾ ਪੰਜਾਬ ਦੇ ਆ ਪਹਿਲਾਂ ਇੱਕ 'ਚ 58 ਬੰਦੇ, 376 ਤੇ 506 ਬੰਦਿਆਂ ਦੀ ਲਿਸਟ ਆਈ ਹੋਈ ਹੈ, ਜਿਨ੍ਹਾਂ ਨੂੰ ਕਿ ਰੈਗੂਲਰਾਈਜ਼ ਕੀਤਾ ਜਾਣਾ। ਉਹਨਾਂ ਦੇ ਅਸੀਂ ਜਿਹੜਾ ਪਹਿਲਾਂ ਮੈਡੀਕਲ ਤੇ ਆਪਣਾ ਜਿਹੜਾ ਪੁਲਿਸ ਰਿਪੋਰਟ ਵਾਸਤੇ ਲੈਟਰ ਲਿਖ ਚੁੱਕੇ ਹਾਂ, ਕੁਛ ਤੇ ਆ ਵੀ ਗਏ ਨੇ ਤੇ ਇਹਨਾਂ ਨੂੰ ਜਲਦੀ ਮਤਲਬ ਜਾਰੀ ਕਰ ਦਿੱਤੇ ਜਾਣਗੇ ਅਪਾਇੰਟਮੈਂਟ ਹੈ। ਨਹੀਂ, ਕੋਈ ਕਾਰਨ ਨਹੀਂ ਹੈਗਾ ਜੀ, ਕਰ ਦਿੰਦੇ ਹਾਂ ਅਸੀਂ।